ਲਾਈਵ ਟੁਡੇ ਲੁਧਿਆਣਾ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ। ਮੈਂ ਹਾਂ Rajesh Khanna. Mohali Majestic hotel 9 phase ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ। ਤੁਸੀਂ ਮੇਰੇ ਪਿੱਛੇ ਬੋਰਡ ਦੇਖ ਸਕਦੇ ਹੋ, ਸਿੰਘ ਫੂਡਸ ਘਰ ਦਾ ਖਾਣਾ, ਜਿਹੜੇ ਕਿ ਇੱਥੇ ਕਾਰਟ ਲਗਾਈ ਹੋਈ ਹੈ। ਸੋ ਬਹੁਤ ਹੀ ਖਾਸ ਇੰਟਰਵਿਊ ਅੱਜ ਦੀ ਹੋਣ ਵਾਲੀ ਹੈ, ਕਿਉਂਕਿ ਜਿਹੜੇ ਭਾਜੀ ਉਹਨਾਂ ਨੇ ਇਹ ਇੰਨੀ ਵਧੀਆ ਰਸੋਈ, ਘਰ ਦੀ ਰਸੋਈ ਇੱਥੇ 9 ਫੇਸ ਮੋਹਾਲੀ ਦੇ ਵਿੱਚ ਜਿਨ੍ਹਾਂ ਨੇ ਲਗਾਈ ਹੈ, ਕਾਰਟ ਲਗਾਈ ਹੋਈ ਹੈ, ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਂ ਉਹਨਾਂ ਦੀ ਇੰਟਰਵਿਊ ਮੈਂ ਕਰ ਰਿਹਾ, ਲੇਕਿਨ ਮੈਂ ਉਹਨਾਂ ਦਾ ਇੰਟਰੋਡਕਸ਼ਨ ਨਹੀਂ ਕਰਾਉਂਗਾ, ਕਿਉਂਕਿ ਤੁਸੀਂ ਆਪ ਹੀ ਪਹਿਚਾਨ ਲੈਣਾ ਕਿ ਭਾਜੀ ਕੌਣ ਹੈ। ਬਹੁਤ ਹੀ ਖਾਸ ਇੰਟਰਵਿਊ ਲੈ ਕੇ ਹਾਜ਼ਰ ਹੋਇਆ, ਸੋ ਗੱਲਬਾਤ ਕਰਦੇ ਹਾਂ। ਸੋ ਵੀਰ ਜੀ, ਲਾਈਵ ਟੁਡੇ ਲੁਧਿਆਣਾ ਤੁਹਾਡਾ ਸਵਾਗਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਤੇ ਤੁਹਾਨੂੰ ਦੇਖਿਆ ਲੱਗਦਾ ਕਿਤੇ, ਇਹ ਸਾਨੂੰ ਭੁਲੇਖਾ ਲੱਗਦਾ ਕਿ ਅਸੀਂ ਮਤਲਬ ਕਿ ਤੁੱਕਾ ਹੀ ਲਾ ਰਹੇ ਹਾਂ।
ਨਹੀਂ ਜੀ, ਦੇਖਿਆ ਹੋਣਾ, ਪੰਜਾਬੀ ਫਿਲਮਾਂ 'ਚ ਦੇਖਿਆ ਹੋਣਾ ਭਾਜੀ।
ਕਿਹੜੀ ਫਿਲਮ 'ਚ ਕੰਮ ਕੀਤਾ ਸਰ ਤੁਸੀਂ?
ਮੈਂ ਭਾਜੀ 30 ਪਲੱਸ ਫਿਲਮਾਂ ਕੀਤੀਆਂ ਹੋਈਆਂ ਆਪਾਂ।
30 ਪਲੱਸ ਫਿਲਮਾਂ ਭਾਜੀ ਉਹਨਾਂ ਨੇ ਕੀਤੀਆਂ ਹੋਈਆਂ। ਭਾਜੀ, ਜਿੱਥੇ ਤੱਕ ਮੈਨੂੰ ਲੱਗਦਾ ਕਿ ਮੈਂ ਤੁਹਾਨੂੰ ਬੱਬੂ ਮਾਨ ਜੀ ਦੀ ਹਸ਼ਰ ਫਿਲਮ ਦੇ ਵਿੱਚ ਵੀ ਦੇਖਿਆ।
ਹਾਂਜੀ, ਉਹ ਮੇਰੀ ਪਹਿਲੀ ਫਿਲਮ ਸੀ ਭਾਜੀ।
ਤੁਹਾਡੀ ਫਸਟ ਫਿਲਮ ਉਹ ਸੀਗੀ?
ਹਾਂਜੀ ਭਾਜੀ।
ਸੋ ਭਾਜੀ, ਕਿੱਦਾਂ ਦਾ ਰਿਹਾ ਅਨੁਭਵ ਪਹਿਲੀ ਫਿਲਮ 'ਚ ਕੰਮ ਕਰਕੇ ਤੁਹਾਡਾ?
ਬੜਾ ਅੱਛਾ ਸੀ ਭਾਜੀ।
ਸੋ ਮਾਨ ਸਾਹਿਬ ਨਾਲ ਕਈ ਦੁਬਾਰਾ ਮੁਲਾਕਾਤ ਹੋਈ ਜੀ?
ਮਾਨ ਸਾਹਿਬ ਨਾਲ ਮੁਲਾਕਾਤ ਹਾਂਜੀ ਕਈ ਵਾਰ ਹੋਈ ਹੈ।
ਭਾਜੀ, ਵੈਸੇ ਤਾਂ ਕਹਿੰਦੇ ਆ ਵੀ ਕੰਮ ਛੋਟਾ ਵੱਡਾ ਨਹੀਂ ਹੁੰਦਾ, ਲੇਕਿਨ ਬਹੁਤ ਵਧੀਆ ਕੰਮ ਕਰ ਰਹੇ ਹੋ। ਸੋ ਗੱਲ ਕਿਤੇ ਨਾ ਕਿਤੇ ਜਿਹੜੇ ਸਰੋਤੇ ਆ, ਦਰਸ਼ਕ ਆ, ਉਹਨਾਂ ਦੇ ਦਿਲਾਂ 'ਚ ਕਿਤੇ ਨਾ ਕਿਤੇ ਗੱਲ ਆਉਂਦੀ ਹੈ ਕਿ ਇੰਨਾ ਵਧੀਆ ਤੁਸੀਂ ਇੱਕ ਰੋਲ ਕੀਤਾ ਬੱਬੂ ਮਾਨ ਜੀ ਦੇ ਭਰਾ ਦਾ, ਕਾਕੇ ਦਾ ਰੋਲ ਤੁਸੀਂ ਕੀਤਾ ਫਿਲਮ ਦੇ ਵਿੱਚ, 30 ਪਲੱਸ ਤੁਸੀਂ ਫਿਲਮਾਂ ਕਰ ਚੁੱਕੇ ਹੋ। ਸੋ ਸਰ, ਇੰਡਸਟਰੀ ਦੇ ਵਿੱਚ ਕੰਮ ਨਹੀਂ ਮਿਲਿਆ ਜਾਂ ਕਿਸੇ ਨੇ ਤੁਹਾਡੀ ਬਾਂਹ ਨਹੀਂ ਫੜੀ ਜਾਂ ਤੁਸੀਂ ਆਪ ਨਹੀਂ ਕੰਮ ਕਰਨਾ ਚਾਹਿਆ, ਇਹ ਫਿਲਮਾਂ ਨੂੰ ਛੱਡ ਕੇ ਮਤਲਬ ਕਿ ਕਾਰਟ ਲਾਈ ਆ? ਬਹੁਤ ਵਧੀਆ ਕੰਮ ਵੀ ਬਹੁਤ ਵਧੀਆ ਵਾ। ਸੋ ਕੀ ਕਿੱਥੇ ਕਮੀ ਰਹਿ ਗਈ ਵੀ ਤੁਹਾਨੂੰ ਅੱਗੇ ਇੰਡਸਟਰੀ 'ਚ ਕੰਮ ਨਹੀਂ ਮਿਲਿਆ?
ਦੇਖੋ ਭਾਜੀ, ਕਮੀ ਕੋਈ ਤਾਂ ਕਮੀ ਰਹੀ ਹੋਏਗੀ ਜੇ ਕੰਮ ਨਹੀਂ ਮਿਲਿਆ। ਹੋ ਸਕਦਾ ਐਕਟਿੰਗ 'ਚ ਕਮੀ ਰਹੀ ਹੋਵੇ, ਹੋ ਸਕਦਾ ਹੈ।
ਨਹੀਂ, ਐਕਟਿੰਗ 'ਚ ਉਹ ਦੇਖੋ ਮਾਤਾ ਜੀ ਲੁਧਿਆਣਾ ਤੋਂ ਆਏ ਹੋਏ ਤੁਹਾਨੂੰ ਸਪੈਸ਼ਲ ਮਿਲਣ ਵਾਸਤੇ।
ਬੋਲ ਬਾਣੀ।
ਐਕਟਿੰਗ 'ਚ ਮੈਂ ਤੁਹਾਡੀ ਫਿਲਮ ਦੇਖੀ ਹੈ ਹਸ਼ਰ ਫਿਲਮ, ਤੁਸੀਂ ਕੰਮ ਕੀਤਾ ਵਾ, ਥੋੜ੍ਹਾ ਜਿਹਾ ਤੁਸੀਂ ਬਚਪਨੇ ਵਾਲਾ ਰੋਲ ਕੀਤਾ ਆ, ਉਹ ਸਰੋਤਿਆਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਉਸ ਰੋਲ ਨੂੰ। ਐਕਟਿੰਗ 'ਚ ਕਮੀ ਨਹੀਂ ਰਹੀ ਹੋਣੀ, ਜਾਂ ਤੁਹਾਡੀ ਕਿਸੇ ਡਾਇਰੈਕਟਰ ਨੇ ਬਾਂਹ ਨਹੀਂ ਫੜੀ ਜਾਂ ਬੱਬੂ ਮਾਨ ਨੇ ਅੱਗੇ ਤੁਹਾਨੂੰ ਕੋਈ ਫਿਲਮ ਦੇ ਵਿੱਚ ਰੋਲ ਨਹੀਂ ਮਿਲਿਆ, ਜਾਂ ਤੁਸੀਂ 30 ਪਲੱਸ ਤੁਸੀਂ ਕਹਿੰਦੇ ਮੈਂ ਫਿਲਮਾਂ ਕਰ ਚੁੱਕਿਆ।
ਨਹੀਂ। ਹਾਂਜੀ, ਦੇਖੋ ਗੱਲ ਇਹ ਹੁੰਦੀ ਭਾਜੀ, ਜ਼ਿੰਦਗੀ ਦਾ ਜਿਹੜਾ ਸਿਸਟਮ ਹੈਗਾ ਜੀ, ਮੈਨੂੰ ਪਰਸਨਲੀ ਐਂ ਲੱਗਦਾ ਵੀ ਮੇ ਵੀ ਸ਼ਾਇਦ ਓਡਾ ਕੀ ਲਿਖਿਆ ਸੀ ਦਾਣਾ ਪਾਣੀ ਉੱਥੇ, ਤੇ ਇੱਧਰਲੇ ਪਾਸੇ ਰੁੱਖ ਹੋ ਗਿਆ, ਪਰਮਾਤਮਾ ਨੇ ਇੱਧਰ ਕਰਤਾ, ਤੇ ਸ਼ਾਇਦ ਇਸ ਤੋਂ ਬਾਅਦ ਪਤਾ ਨਹੀਂ ਕਿੱਧਰਲੇ ਪਾਸੇ ਕਰੇਗਾ ਰੱਬ। ਜਿਹੜੇ ਮਤਲਬ ਆਪਾਂ ਤਾਂ ਭਾਜੀ ਜਿਹੜੇ ਭਾਣੇ 'ਚ ਉਹਨੇ ਰੱਖਿਆ ਹੋਇਆ, ਜਿਹਦੇ 'ਚ ਹੈਗੇ ਆ ਖੁਸ਼ ਆ, ਬਸ ਕੋਈ ਚੱਕਰ ਨਹੀਂ ਹੈ।
ਸੋ ਭਾਜੀ, ਹਾਲੇ ਵੀ ਕਿਤੇ ਨਾ ਕਿਤੇ ਜੇ ਕਿਤੇ ਨਹੀਂ, ਠੀਕ ਹੈ, ਕਰਨੀ ਵੀ ਨਹੀਂ ਚਾਹੀਦੀ।
ਅਸੀਂ ਮਰੂ ਮਰੂ ਨਹੀਂ ਕਰਦੇ ਭਾਜੀ।
ਕਿਤੇ ਨਾ ਕਿਤੇ ਜੇ ਹੁਣ ਤੁਹਾਨੂੰ ਫਿਰ ਵੀ ਕਿਤੇ ਕੋਈ ਫਿਲਮ 'ਚ ਆਫਰ ਆਵੇ ਤੇ ਕੰਮ ਕਰਨਾ ਚਾਹੋਗੇ?
ਭਾਜੀ ਆਫਰਸ ਆ ਰਹੀਆਂ ਤੇ ਪਰ ਮਤਲਬ ਮੈਨੂੰ ਮੇਰੇ ਲਾਇਕ ਲੱਗ ਨਹੀਂ ਰਿਹਾ ਕੰਮ ਕਰਨ ਲਈ ਲਾਇਕ। ਤੇ ਹੁਣ ਮੈਂ ਇੱਕ ਕਰਕੇ ਆਇਆ ਵੈਸੇ ਗੁਰਨਾਮ ਭੁੱਲਰ ਜੀ ਨਾਲ, ਤੇ ਉਹ ਫਿਲਮ ਕਰਕੇ ਆਇਆ ਭਾਜੀ।
Song ਕਰਕੇ ਫਿਲਮ ਹੈ? ਫਿਲਮ ਹੈ।
ਹਾਂਜੀ।
ਨਾਮ ਦੱਸਣਾ ਚਾਹੋਗੇ?
ਮੈਂ ਭਾਜੀ ਨਾਮ ਨਹੀਂ ਦੱਸਣਾ ਚਾਹੁੰਦਾ, ਐਵੇਂ ਮੇਬੀ ਵਾਲੇ ਡਿਸਕਲੋਜ਼ ਕਰਨਾ ਚਾਹੁੰਦੇ ਕਿ ਨਹੀਂ, ਬਟ ਬਹੁਤ ਜਲਦੀ ਸਿਨੇਮਾ ਘਰਾਂ ਦੇ ਵਿੱਚ ਆ ਜਾਏਗੀ।
ਭਾਜੀ, ਕਿੰਨਾ ਕੁ ਮਾਣ ਮਹਿਸੂਸ ਹੁੰਦਾ? ਦੇਖੋ, ਮਾਤਾ ਜੀ ਆਏ ਹੋਏ, ਭਾਈ ਸਾਹਿਬ ਆਏ ਹੋਏ ਲੁਧਿਆਣੇ ਤੋਂ, ਸਪੈਸ਼ਲ ਤੁਹਾਨੂੰ ਮਿਲਣ ਵਾਸਤੇ ਆਏ। ਉਹਨਾਂ ਨੂੰ ਮੈਂ ਦੱਸਿਆ ਕਿ ਹਸ਼ਰ ਫਿਲਮ ਦੇ ਵਿੱਚ ਕਾਕੇ ਭਾਈ ਦਾ ਰੋਲ ਇਹਨਾਂ ਨੇ ਬਹੁਤ ਹੀ ਵਧੀਆ ਰੋਲ ਨਿਭਾਇਆ ਔਰ ਮਨਜਿੰਦਰ ਵੈਲੀ ਇਹਨਾਂ ਦਾ ਨਾਂ ਹੈ।
ਮਨਿੰਦਰ ਵੈਲੀ।
ਮਨਿੰਦਰ ਵੈਲੀ।
ਹਾਂਜੀ।
ਸਰ, ਉਹ ਲੁਧਿਆਣੇ ਤੋਂ ਤੁਹਾਨੂੰ ਫੈਨਸ ਮਿਲਣ ਵਾਸਤੇ ਆਉਂਦੇ ਆ ਔਰ ਤੁਹਾਡੀ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਵੀ ਤੁਹਾਡੀ ਵਾਇਰਲ ਹੋਈ ਹੈ।
ਦੇਖੋ, ਗੱਲ ਇਹ ਆ ਭਾਜੀ ਵੀ ਮੈਂ ਫੈਨਸ ਤਾਂ ਮੰਨਦਾ ਨਹੀਂ ਕਿਸੇ ਨੂੰ, ਸਾਰੇ ਭਰਾ ਭੈਣ ਹੈਗੇ ਆ। ਤੇ ਮੈਂ ਜਦੋਂ ਕੰਮ ਕਰਦਾ ਸੀ ਭਾਜੀ, ਜਦੋਂ ਫਿਲਮਾਂ 'ਚ ਵੀ ਕਰ ਰਿਹਾ ਸੀਗਾ, ਮੈਂ ਉਸ ਟਾਈਮ ਵੀ ਆਹ ਫੈਨ ਸ਼ਬਦ ਨਹੀਂ ਇੰਨਾ ਉਹ ਕਰਦਾ, ਇਹਨੂੰ ਮਹੱਤਤਾ ਨਹੀਂ ਦਿੰਦਾ। ਮੈਂ ਇਹ ਸਮਝਦਾ ਵੀ ਸਰੋਤਿਆਂ ਦੇ ਸਿਰ 'ਤੇ ਹੀ ਅਸੀਂ ਬਣਦੇ ਹਾਂ। ਤੇ ਜਿਵੇਂ ਇੱਕ ਗੱਲ ਸੀਗੀ ਵੀ ਜਦੋਂ ਕੋਈ ਕਿਰਦਾਰ ਵੱਡਾ ਹੋ ਜਾਂਦਾ ਹੈ, ਆਰਟਿਸਟ ਵੱਡਾ ਹੋ ਜਾਂਦਾ ਹੈ, ਸਭ ਤੋਂ ਪਹਿਲੇ ਹਰ ਇੱਕ ਆਰਟਿਸਟ ਦਾ ਜਿਹੜਾ ਇਸ ਇੰਡਸਟਰੀ 'ਚ ਆਉਣ ਦਾ ਸੁਪਨਾ ਇਹ ਹੁੰਦਾ ਹੈ ਵੀ ਉਹਨੂੰ ਵੀ ਦੁਨੀਆ ਜਾਣੇ, ਹੈ ਨਾ, ਉਹਨੂੰ ਲੋਕ ਪਹਿਚਾਣਨ, ਉਹਨੂੰ ਮਿਲਣ ਆ ਕੇ ਫੋਟੋਆਂ ਖਿਚਾਉਣ।
ਹਾਂਜੀ,
ਫਿਰ ਇੱਕ ਆਰਟਿਸਟ ਇੰਨਾ ਵੱਡਾ ਹੋ ਜਾਂਦਾ, ਫਿਰ ਅਸੀਂ ਉਹਨਾਂ ਚੀਜ਼ਾਂ ਤੋਂ ਭੱਜਣ ਲੱਗ ਜਾਂਦੇ ਹਾਂ।
ਜਿਹੜੇ ਭਾਜੀ ਤੁਹਾਡੇ ਕਸਟਮਰ ਰੈਗੂਲਰ ਆਉਂਦੇ, ਰੋਟੀ ਖਾਣ ਆਉਂਦੇ ਆ, ਕੋਈ ਬਾਹਰੋਂ ਵੀ ਆਉਂਦੇ, ਜਿੱਦਾਂ ਲੁਧਿਆਣੇ ਤੋਂ ਆਏ ਹੋਏ ਆ, ਫੋਟੋਆਂ ਕਰਾਉਂਦੇ, ਵੀਡੀਓ ਬਣਾਉਂਦੇ ਆ, ਤਾਂ ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਹਾਂਜੀ ਭਾਜੀ, ਮੈਂ ਤਾਂ ਉਹਨਾਂ ਦਾ ਦੇਣ ਹੀ ਨਹੀਂ ਦੇ ਸਕਦਾ, ਕਿਉਂਕਿ ਮੈਂ ਜਦੋਂ ਇਸ ਲਾਈਨ 'ਚ ਆਇਆ, ਫੂਡ ਕਾਰਟ ਲਗਾਈ ਹੈ, ਤੁਸੀਂ ਸੋਚ ਵੀ ਨਹੀਂ ਸਕਦੇ ਕਿ ਮੇਰੇ ਕੀ ਹਾਲਾਤ ਸੀਗੇ। ਅੱਜ ਮੇਰਾ ਪਹਿਰਾਵਾ ਵੀ ਚੇਂਜ ਹੈ ਤੇ ਇਹ ਸਭ ਉਹਨਾਂ ਦਾ ਪਿਆਰ ਹੈ ਜੀ। ਉਹਨਾਂ ਨੇ ਮਤਲਬ ਇੰਨਾ ਕੁ ਪਿਆਰ ਦੇ ਤਾ, ਮੈਂ ਸੱਚੀ ਕਹਿਣਾ ਵੀ ਮੈਂ ਦੇਣਾ ਨਹੀਂ ਦੇ ਸਕਦਾ। ਮੈਨੂੰ ਪਤਾ ਵੀ ਨਹੀਂ ਸੀਗਾ ਬ੍ਰਦਰ ਵੀ ਇੰਨਾ ਇੰਨਾ ਲੋਕ ਮੈਨੂੰ ਇੰਨਾ ਪਿਆਰ ਕਰਦੇ ਹੈ ਜਾਂ ਪੰਜਾਬੀਅਤ ਨੂੰ ਪੰਜਾਬੀ ਇੰਨਾ ਪਿਆਰ ਕਰ ਰਹੇ ਹੈ, ਇੰਨੀ ਸਪੋਰਟ ਕਰ ਰਹੇ ਹੈ। ਮੈਂ ਨਹੀਂ ਸੋਚਿਆ ਸੀ ਲਾਈਫ ਦੇ ਵਿੱਚ।
ਭਾਜੀ, ਫਿਲਮਾਂ ਦੇ ਵਿੱਚ ਠੀਕ ਸੀਗਾ ਕਿ ਤੁਹਾਨੂੰ ਇਹ ਕਾਰਟ ਲਗਾ ਕੇ ਵਧੀਆ ਲੱਗਦਾ?
ਭਾਜੀ, ਮੈਂ ਤੁਹਾਨੂੰ ਦੱਸਿਆ, ਪਰਮਾਤਮਾ ਜਿਹੜੇ ਪਾਸੇ ਰੱਖੇਗਾ ਉੱਧਰ ਵੀ ਖੁਸ਼ ਹਾਂ ਮੈਂ। ਮੈਨੂੰ ਪੈਰਾਲਾਈਜ਼ ਹੋਇਆ ਸੀਗਾ ਤੇ ਮੈਂ ਤਾਂ ਉਦੋਂ ਨਹੀਂ ਪਰਮਾਤਮਾ ਨੂੰ ਗਿਲਾ ਕੀਤਾ ਵੀ ਮੈਨੂੰ ਐਂ ਕਿਉਂ ਹੋ ਗਿਆ। ਦੇਖੋ, ਮੈਂ ਕਰਮਾਂ 'ਚ ਬਹੁਤ ਬਲੀਵ ਕਰਦਾ। ਮੈਨੂੰ ਐਂ ਲੱਗਦਾ ਵੀ ਜੋ ਵੀ ਹੁੰਦਾ ਹੈ, ਜੋ ਹੋਣਾ ਹੈ, ਇਹ ਸਭ ਸਾਡਾ ਕਰਮ ਦੇ ਖੇਡ ਹੈ, ਇਹ ਲੇਖਾ ਹੈ ਸਾਡਾ।
ਬਿਲਕੁਲ।
ਇਹ ਮਤਲਬ ਅਸੀਂ ਹਿਸਾਬ ਕਿਤਾਬ ਦਿੱਤਾ ਹੁੰਦਾ, ਕੁਝ ਪੁਰਾਣਾ ਰਹਿ ਗਿਆ ਹੁੰਦਾ। ਸੋ ਜੋ ਹੈ, ਦੇਖੋ, ਭੁੱਖਾ ਨਹੀਂ ਨਾ ਮਰ ਰਿਹਾ, ਭੁੱਖਾ ਨਹੀਂ ਮਰ ਰਿਹਾ, ਜੋ ਕਰ ਰਿਹਾ ਚੰਗਾ ਹੀ ਹੈ, ਫਿਰ ਸਭ ਕੁਝ ਚੰਗਾ।
ਹਾਂਜੀ।
ਜਦੋਂ ਅਸੀਂ ਰੋਟੀ ਖਾ ਰਹੇ ਹਾਂ, ਕਮਾ ਰਹੇ ਹਾਂ, ਹੱਥ ਪੈਰ ਚੱਲ ਰਹੇ ਆ, ਦੇਖ ਰਹੇ ਹਾਂ, ਬੋਲ ਰਹੇ ਹਾਂ, ਸੁਣ ਰਹੇ ਹਾਂ, ਫਿਰ ਤਾਂ ਦਿਨ ਚੰਗੇ ਹੀ ਹੈ ਨਾ।
ਭਾਜੀ, ਕਿੰਨੇ ਵਜੇ ਆਉਂਦੇ ਸਵੇਰੇ ਤੁਸੀਂ?
ਅਸੀਂ 9:30 ਆ ਜਾਂਦੇ ਹਾਂ।
9:30 ਤੋਂ ਕਿੰਨੇ ਵਜੇ ਤੱਕ ਲਾਉਂਦੇ ਜੀ?
4:30 ਵਜੇ ਤੱਕ।
4:30 ਵਜੇ ਤੱਕ। ਕੀ ਕੀ ਹੈ ਜੀ ਆਪਣੇ ਕੋਲ ਆਈਟਮ ਖਾਣ ਵਾਲੇ?
ਆਪਣੇ ਕੋਲ ਭਾਜੀ ਰਾਜਮਾਂਹ ਹੁੰਦੇ, ਕੜ੍ਹੀ ਹੁੰਦੀ ਹੈ, ਵਾਈਟ ਚਨੇ, ਬਲੈਕ ਚਨੇ, ਦਾਲ ਮੱਖਣੀ, ਬੈਂਗਣ ਦਾ ਭੜਥਾ, ਪਨੀਰ ਭੁਰਜੀ, ਸ਼ਾਹੀ ਪਨੀਰ, ਆਲੂ ਮਟਰ। ਅੱਜ ਜਿਵੇਂ ਪੇਠਾ ਵੀ ਬਣਿਆ ਹੋਇਆ, ਨਾਲ ਨਿਊਟਰੀ ਹੁੰਦੀ ਹੈ, ਪਰਾਂਠੇ ਹੁੰਦੇ ਆ, ਬ੍ਰੈਡ ਆਮਲੇਟ, ਐਗ ਭੁਰਜੀ, ਚਿੱਲਾ, ਫਿਰ ਲੱਸੀ, ਨਮਕੀਨ, ਮਿੱਠੀ, ਕੋਲਡ ਡਰਿੰਕ, ਚਾਹ, ਕੌਫੀ, ਪਾਣੀ, ਫਿਰ ਨੋਨ ਵੈਜ।
ਭਾਜੀ, ਇੰਨਾ ਕੁਝ ਤੁਸੀਂ ਗਿਣਾਤਾ, ਮੇਰੇ ਮੂੰਹ 'ਚ ਪਾਣੀ ਆ ਗਿਆ। ਮੈਂ ਇਹ ਸਵਾਲ ਇੱਕ ਹੋਰ ਕਰਨਾ ਚਾਹੁੰਦਾ ਤੁਹਾਡੇ ਨਾਲ ਵੀ ਇਹ ਤੁਸੀਂ ਕਿੱਦਾਂ, ਮਤਲਬ ਕਿ ਕਿੰਨੇ ਵਜੇ ਤੁਸੀਂ ਉੱਠਦੇ ਹੋਵੋਗੇ, ਕਿੱਦਾਂ ਤੁਸੀਂ ਇੰਨੀ ਤਿਆਰੀ ਕਰਦੇ ਹੋ?
ਇਹ ਭਾਜੀ ਜਿਹੜੀ ਚੀਜ਼ਾਂ ਹੈ, ਜਿਵੇਂ ਜਿਹੜੀ ਭਿਗਾਉਣ ਵਾਲੀਆਂ ਚੀਜ਼ਾਂ ਹੈ, ਉਹ ਸ਼ਾਮ ਨੂੰ ਭਿਉਂਦੀਆਂ ਜਾ ਕੇ ਭਿਉਂਦੇ ਹਾਂ, ਅਤੇ ਜੋ ਕੱਟਾ ਵੱਡੀ ਚੀਰਨ ਵਾਲੀਆਂ ਚੀਜ਼ਾਂ ਜਿਵੇਂ ਪਿਆਜ਼ ਹੈ, ਉਹ ਛਿੱਲ ਕੇ ਰੱਖ ਲਈਦਾ। ਸਵੇਰੇ 4 ਵਜੇ ਸਾਰੇ ਕੰਮ ਸ਼ੁਰੂ ਹੋ ਜਾਂਦੇ ਆ, ਕੱਟਾ ਵੱਡੀ ਇਹ ਪੂਰੀ ਫੈਮਿਲੀ ਭਾਜੀ, ਮੇਰੇ ਮੰਮੀ, ਮੇਰੇ ਪਾਪਾ, ਉਹ ਸਾਡੇ ਮਤਲਬ ਬੈਕਬੋਨ ਹੈ, ਥੰਬ ਹੈਗੇ ਹੈ।
ਤੁਹਾਡੀ ਪੂਰੀ ਫੈਮਿਲੀ ਮਿਹਨਤ ਕਰ
ਫਿਰ ਮੇਰੀ ਵਾਈਫ ਹੈਗੀ ਆ, ਉਹ ਇੱਥੇ ਤੁਸੀਂ ਦੇਖ ਰਹੇ ਹੋ ਚੁੱਲ੍ਹਾ ਸੰਭਾਲਿਆ ਪਿਆ ਉਹਨਾਂ ਨੇ।
ਅੱਛਾ, ਤੁਹਾਡੇ ਵਾਈਫ ਹੈ।
ਹਾਂ ਹਾਂਜੀ, ਮੇਰੇ ਵਾਈਫ ਉਹ ਮੇਰੀ ਸਿਸਟਰ ਹੈ, ਉਹਨੇ ਨੋਨ ਵੈਜ ਸੰਭਾਲਿਆ ਪਿਆ ਅਤੇ ਮੈਂ ਇੱਧਰ ਵੈਜ ਸੰਭਾਲਿਆ ਪਿਆ। ਬਾਕੀ ਫਾਦਰ ਸਾਹਿਬ ਵੀ ਹੈ ਜੀ।
ਤੁਹਾਡੇ ਫਾਦਰ ਸਾਹਿਬ ਵੀ ਸੀਗੇ ਉਰੇ? ਕਿੱਧਰ ਹੈ ਜੀ ਡੈਡੀ ਤੁਹਾਡੇ?
ਉਹ ਹੁਣੀ ਗਿਆ, ਬਸ ਉਹ ਇੱਦਾਂ ਤੋਰਾ ਫੇਰਾ ਲੱਗਿਆ ਰਹਿੰਦਾ, ਕੋਈ ਚੀਜ਼ ਮੁੱਕ ਗਈ, ਕੋਈ ਸਮਾਨ ਚਾਹੀਦਾ ਕੁਛ, ਉਹ ਆਉਂਦੇ ਜਾਂਦੇ ਰਹਿੰਦੇ ਆ।
ਤੁਸੀਂ ਦੇਖ ਰਹੇ ਹੋ ਬੱਬੂ ਮਾਨ ਜੀ ਦੀ ਫਿਲਮ ਦੇ ਵਿੱਚ, ਹਸ਼ਰ ਫਿਲਮ ਦੇ ਵਿੱਚ ਕਾਕੇ ਭਾਈ ਦਾ ਰੋਲ ਇਹਨਾਂ ਨੇ ਬਹੁਤ ਹੀ ਬਾਖੂਬੀ, ਬੜੇ ਹੀ ਵਧੀਆ ਤਰੀਕੇ ਨਾਲ ਰੋਲ ਨਿਭਾਇਆ ਔਰ ਦਰਸ਼ਕਾਂ ਨੇ ਰੱਜਵਾਂ ਪਿਆਰ ਦਿੱਤਾ। 30+ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੇ ਆ। ਹੁਣ ਇਹਨਾਂ ਦੀ ਫੇਰ ਇੱਕ ਪੰਜਾਬੀ ਫਿਲਮ ਆ ਰਹੀ ਹੈ। ਇਹਨਾਂ ਨੇ ਨੌ ਫੇਸ ਮੋਹਾਲੀ ਦੇ ਵਿੱਚ ਮਜੈਸਟਿਕ ਹੋਟਲ ਦੇ ਕੋਲ ਇਹਨਾਂ ਨੇ ਕਾਰਟ ਲਗਾਈ ਹੋਈ ਆ। ਤੁਸੀਂ ਦੇਖ ਸਕਦੇ ਹੋ, ਭਾਜੀ ਕਹਿੰਦੇ ਮੈਂ ਕਰਮਾਂ ਤੇ ਬਹੁਤ ਜ਼ਿਆਦਾ ਯਕੀਨ ਕਰਦਾ ਆ, ਜੋ ਪ੍ਰਮਾਤਮਾ ਨੇ ਜਿੱਥੇ ਰੱਖਣਾ। ਇਹ ਇਸ ਕੰਮ 'ਚ ਵੀ ਬੜੇ ਖੁਸ਼ ਆ ਔਰ ਫਿਲਮਾਂ 'ਚ ਕੰਮ ਕਰਕੇ ਬੜੇ ਖੁਸ਼ ਆ। ਸੋ ਪੰਜਾਬੀ ਸਰੋਤਿਆਂ ਨੇ ਬਹੁਤ ਇਹਨਾਂ ਨੂੰ ਰੱਜਵਾਂ ਪਿਆਰ ਦਿੱਤਾ। ਇਹਨਾਂ ਦੀ ਪੂਰੀ ਫੈਮਿਲੀ ਇੱਕ ਤਰ੍ਹਾਂ ਦੀ ਬਹੁਤ ਜ਼ਿਆਦਾ ਮਿਹਨਤ ਕਰ ਰਹੀ ਹੈ। ਸੋ ਤੁਸੀਂ ਦੇਖ ਸਕਦੇ ਹੋ, ਕੈਮਰਾ ਘੁਮਾ ਕੇ ਦਿਖਾ ਸਕਦੇ ਹੋ, ਪਿੱਛੇ ਇਹਨਾਂ ਦਾ ਪੂਰੀ ਫੈਮਿਲੀ ਜਿਹੜੀ ਕਿ ਪਰੌਂਠੇ ਬਣਾ ਰਹੇ ਆ, ਨਾਨ ਵੈਜ ਵੀ ਆ, ਵੈਜ ਵੀ ਆ, ਕਿੰਨੇ ਪ੍ਰਕਾਰ ਦੀਆਂ ਇਹਨਾਂ ਨੇ ਸਬਜ਼ੀਆਂ ਗਿਣਾਤੀਆਂ, ਤੁਸੀਂ ਦੇਖ ਸਕਦੇ ਹੋ।
30+ ਆਈਟਮ।
30+ ਇਹਨਾਂ ਕੋਲ ਆਈਟਮਾਂ ਆ। ਸੋ ਭਾਜੀ, ਤੁਹਾਡੇ ਨਾਲ ਗੱਲਬਾਤ ਕਰਕੇ ਬੜਾ ਵਧੀਆ ਲੱਗਿਆ। ਭਾਜੀ, ਤਿੰਨ ਵਾਰੀ ਮੈਂ ਮੋਹਾਲੀ ਤੋਂ ਮੁੜ ਕੇ ਗਿਆ, ਮੈਨੂੰ ਮੌਕਾ ਨਹੀਂ ਮਿਲਿਆ। ਇੱਕ ਵਾਰੀ 4 ਵਜੇ ਤੋਂ ਬਾਅਦ ਲੇਟ ਹੋ ਗਿਆ ਸੀਗਾ। ਸੋ ਅੱਜ ਅਸੀਂ ਆਏ ਸੀ, ਅੱਜ ਮੈਂ ਸੋਚਿਆ, ਮੈਂ ਕਿਹਾ ਅੱਜ ਤੁਹਾਡੀ ਇੰਟਰਵਿਊ ਕਰਕੇ ਹੀ ਜਾਣੀ ਹੈ।
ਭਾਜੀ ਮੈਂ ਤੁਹਾਨੂੰ ਦੱਸਿਆ, ਲੋਕਾਂ ਦਾ ਪਿਆਰ ਇੰਨਾ ਮਿਲਦਾ ਵੀ ਜਿਹੜਾ ਖਾਣਾ ਉਹ 1, 1:30, 2 ਵਜੇ ਤੱਕ ਖਤਮ ਹੋ ਜਾਂਦਾ। ਅਤੇ ਮੈਂ ਫਿਰ ਤੁਹਾਡੇ ਮਾਧਿਅਮ ਰਾਹੀਂ, ਮਤਲਬ ਮੈਂ ਤੁਹਾਡੇ ਆਪਣੇ ਜਿੰਨੇ ਮੇਰੇ ਭਰਾ ਹੈਗੇ ਆ, ਜਿੰਨੀ ਭੈਣਾਂ ਹੈਗੀਆਂ, ਜਿੰਨੀ ਮੇਰੀ ਫੈਮਿਲੀ ਹੈ, ਜਿਨ੍ਹਾਂ ਨੇ ਮੈਨੂੰ ਇੰਨਾ ਸਪੋਰਟ ਕੀਤਾ, ਇੰਨਾ ਸਪੋਰਟ ਕੀਤਾ ਵੀ ਮੈਂ ਜਿਸ ਹਾਲਾਤਾਂ ਵਿੱਚ ਸੀ ਉਸ ਹਾਲਾਤਾਂ 'ਚੋਂ ਮੈਨੂੰ ਬਾਹਰ ਕੱਢਿਆ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਮੇਨ ਪੰਜਾਬੀਅਤ ਨੂੰ, ਪੰਜਾਬੀ ਨੂੰ ਸਪੋਰਟ ਕਰਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।
ਭਾਜੀ ਨਾਲ ਜਿਨ੍ਹਾਂ ਨੇ ਹਸ਼ਰ ਫਿਲਮ ਦੇ ਵਿੱਚ ਕਾਕੇ ਦਾ ਕਿਰਦਾਰ ਨਿਭਾਇਆ। ਸੋ ਕਾਕੇ ਭਾਜੀ, ਇੱਕ ਵਾਰੀ ਜਿਹੜੇ ਸਾਡੇ ਸਰੋਤੇ ਲਾਈਵ ਟੁਡੇ ਲੁਧਿਆਣਾ ਦੇਖ ਰਹੇ ਆ, ਸੋ ਇੱਕ ਵਾਰੀ ਉਹੀ ਝਲਕ ਇੱਕ ਵਾਰੀ ਦੇਖਣੀ ਚਾਹੁੰਦੇ ਆ ਜੋ ਤੁਸੀਂ ਬੱਬੂ ਮਾਨ ਜੀ ਨਾਲ ਤੁਸੀਂ ਫਿਲਮ 'ਚ ਕਿਰਦਾਰ ਨਿਭਾਇਆ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਲਾਈਵ ਟੂਡੇ ਲੁਧਿਆਣਾ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ, ਮਨਿੰਦਰ ਵੈਲੀ ਵੱਲੋਂ। ਅਤੇ ਬਾਕੀ ਰਹੀ ਗੱਲ ਡਾਇਲੋਗ ਦੀ, ਹਸ਼ਰ ਫਿਲਮ ਦਾ ਫਸਟ ਫਿਲਮ ਸੀ ਮੇਰੀ, ਉਹਦਾ ਜ਼ਿਆਦਾ ਫੇਮਸ ਡਾਇਲੋਗ ਮੈਂ ਤੁਹਾਨੂੰ ਸੁਣਾ ਦਿੰਦਾ। ਵੈਸੇ ਤਾਂ ਓਵਰਆਲ ਫਿਲਮ ਹੀ ਪੂਰੀ ਫੇਮਸ ਹੈ। ਅਤੇ ਹੈਲੋ ਵੀਰੇ, ਤੂੰ ਕਿੱਥੇ ਐ? ਵੀਰਾ ਤਾਂ ਕਿਸੇ ਨਾਲ ਲੜ ਰਿਹਾ ਹੈ। ਮੇਰਾ ਵੀਰਾ ਗੁੰਮ ਗਿਆ, ਵੀਰਾ ਗੁੰਮ ਹੋ ਗਿਆ, ਮੇਰਾ ਵੀਰਾ ਗੁੰਮ ਗਿਆ।
ਸੋ ਬਹੁਤ ਹੀ ਬਾਕਮਾਲ ਐਕਟਿੰਗ ਹੈ ਕਾਕੇ ਭਾਜੀ ਦੀ। ਤੁਸੀਂ ਦੇਖ ਸਕਦੇ ਹੋ, ਹਸ਼ਰ ਫਿਲਮ ਦੇ ਵਿੱਚ ਇਹਨਾਂ ਨੇ ਇਹੀ ਜਿਹੜੇ ਕਿ ਐਕਟਿੰਗ ਹੁਣ ਕਰਕੇ ਦਿਖਾਈ ਹੈ, ਇਹਨਾਂ ਨੇ ਰੋਲ ਪਲੇ ਕੀਤਾ ਹੈ ਬੱਬੂ ਮਾਨ ਜੀ ਨਾਲ। ਤੋ ਕਾਕੇ ਭਾਜੀ, ਇਹ ਸਵਾਲ ਮੈਂ ਫਿਰ ਇੱਕ ਵਾਰ ਦੁਬਾਰਾ ਕਰਦਾ ਕਿ ਕਦੀ ਬੱਬੂ ਮਾਨ ਜੀ ਨਾਲ ਤੁਹਾਡੀ ਕੋਈ ਦੁਬਾਰਾ ਮੁਲਾਕਾਤ ਹੋਈ ਹੈ?
ਭਾਜੀ, ਮੁਲਾਕਾਤਾਂ ਬਥੇਰੀਆਂ ਹੋਈਆਂ, ਬਟ ਆਹ ਕੰਮ ਕਰਨ ਤੋਂ ਪਹਿਲੇ ਨਹੀਂ ਹੋਈ ਮੇਰੀ, ਇਸ ਤੋਂ ਬਾਅਦ ਨਹੀਂ ਹੋਈ।
ਇੱਕ ਸੋਸ਼ਲ ਮੀਡੀਆ ਤੇ ਥੋੜ੍ਹੇ ਕੁ ਦਿਨ ਪਹਿਲਾਂ ਬੱਬੂ ਮਾਨ ਜੀ ਨੇ ਇੱਕ ਇੰਟਰਵਿਊ ਦਿੱਤੀ ਸੀ, ਕਹਿੰਦੇ ਵੀ ਅਸੀਂ ਕਾਕੇ ਭਾਜੀ ਨੂੰ ਦੁਬਾਰਾ ਮਿਲਾਂਗੇ, ਦੁਬਾਰਾ ਉਹਨਾਂ ਨੂੰ ਮੌਕਾ ਦੇਵਾਂਗੇ।
ਜੀ ਭਾਜੀ, ਜੀ ਭਾਜੀ, ਮੈਂ ਵੀ ਦੇਖੀ ਭਾਜੀ ਵਿਊ ਇੰਟਰਵਿਊ, ਬਟ ਹਜੇ ਮੇਰੀ ਕੋਈ ਗੱਲਬਾਤ ਨਹੀਂ ਹੋਈ ਬਾਈ ਜੀ ਨਾਲ। ਉਹਨਾਂ ਨੂੰ ਪਤਾ ਲੇਟ ਲੱਗਿਆ ਕਿ ਮੈਂ ਆਹ ਕੰਮ ਕਰ ਰਿਹਾ।
ਤੁਹਾਡਾ ਹਸ਼ਰ ਫਿਲਮ 'ਚ ਕਿੱਦਾਂ ਸਬਬ ਬਣਿਆ ਬੱਬੂ ਮਾਨ ਜੀ ਨਾਲ? ਤੁਹਾਨੂੰ ਬੱਬੂ ਮਾਨ ਜੀ ਲੈ ਕੇ ਗਏ ਤੇ ਤੁਹਾਨੂੰ ਕਿੱਦਾਂ ਸਬੱਬ ਮਿਲਿਆ ਫਿਲਮ 'ਚ ਕੰਮ ਕਰਨ ਦਾ, ਕਿੱਦਾਂ ਰੋਲ ਮਿਲਿਆ?
ਭਾਜੀ, ਐਕਚੁਅਲੀ ਸ਼ੌਂਕ ਸੀਗਾ ਮੇਰਾ ਵੱਡੇ ਪਰਦੇ 'ਤੇ ਆਉਣ ਦਾ, ਅਤੇ ਕੁਝ ਮੈਂ ਮਿਮਿਕਰੀ ਕਰਦਾ ਰਹਿੰਦਾ ਸੀਗਾ, ਅਤੇ ਬਸ ਇੱਦਾਂ ਹੀ ਸਬੱਬ ਬਣਿਆ ਕਿ ਇੱਦਾਂ ਹੀ ਰਾਹ ਚੱਲਦੇ ਕਰਦਾ ਸੀਗਾ, ਕਿਸੇ ਨੇ ਸੁਣੀ, ਉਹਨਾਂ ਨੇ ਗੌਰਵ ਤ੍ਰੇਹਨ ਜੀ ਨਾਲ ਮਿਲਾ ਤਾ, ਜੋ ਸਾਡੇ ਫਿਲਮ ਦੇ ਡਾਇਰੈਕਟਰ ਸੀਗੇ, ਅਤੇ ਉੱਥੇ ਮਾਨ ਸਾਹਿਬ ਬੈਠੇ ਹੋਏ ਸੀਗੇ ਅਤੇ ਉਹਨਾਂ ਨੇ ਦੱਸਿਆ ਵੀ ਇਸ ਤਰ੍ਹਾਂ ਇੱਕ ਫਿਲਮ ਬਣ ਰਹੀ ਹੈ, ਅਤੇ ਉਹ ਥੋੜ੍ਹਾ ਜਿਹਾ ਮੇਰਾ ਉਹਨਾਂ ਨੇ ਉੱਥੇ ਔਨ the spot audition ਲਿਆ, ਮੈਂ ਸਿਲੈਕਟ ਹੋ।
ਮਿਮਿਕਰੀ ਕਿਹੜੇ ਕਿਹੜੇ ਆਰਟਿਸਟ ਦੀ ਕਰਦੇ ਹੋ?
ਮੈਂ ਪਹਿਲੇ ਕਰਦਾ ਹੁੰਦਾ ਸੀ ਭਾਜੀ, ਮੇਹਰ ਮਿੱਤਲ ਸਾਹਿਬ ਦੀ, ਕੇਸ਼ਟ ਮੁਖਰਜੀ ਦੀ, ਧਰਮਿੰਦਰ ਦੀ, ਸੰਜੀਵ ਕੁਮਾਰ।
ਥੋੜੀ ਜਿਹੀ ਮਿਹਰ ਮਿੱਤਰ ਦੀ ਹੋਈ ਹੋ ਭਾਜੀ।
ਹੁਣ ਨਹੀਂ ਆਉਂਦੀ, ਹੁਣ ਤਾਂ ਮੈਂ ਕਾਫੀ, ਹੁਣ ਤਾਂ ਭਾਜੀ ਕਾਫੀ ਟਾਈਮ ਹੋ ਗਿਆ।
ਥੋੜੀ ਜਿਹੀ ਭਾਜੀ, ਥੋੜੀ ਜਿਹੀ ਕਿਸੇ ਦੀ ਕਰ ਲਓ, ਇੱਕ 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 ਆਰਟਿਸਟ ਦੀ ਕਰਕੇ ਦਿਖਾਓ ਥੋੜੀ ਜਿਹੀ। ਧਰਮਿੰਦਰ ਦੀ ਕਰਦੇ ਹੋ, ਕੇਸ਼ਟ ਮੁਖਰਜੀ ਦੀ ਕਰਦੇ ਹੋ ਜਾਂ ਮਿਹਰ ਮਿੱਤਰ ਜੀ ਦੀ ਕਰਦੇ ਹੋ, ਬੜੇ ਵੱਡੇ ਫਨਕਾਰ ਹੋਏ ਆ, ਕਿਸੇ ਇੱਕ ਦੀ ਤੁਸੀਂ ਮਿਮਿਕਰੀ ਕਰਕੇ ਦਿਖਾਓ ਥੋੜੀ ਜਿਹੀ।
ਨਹੀਂ। ਓਏ ਹੋਏ, ਨਾ ਭੱਜ ਕੇ ਆਈਆਂ ਸਵਾਰੀਆਂ, ਨਾ ਜੀਤਾ ਸੋਹਣੀ ਬੱਬੂ, ਉਹ ਜੇ ਗਵਾਚ ਗਿਆ ਤਾਂ ਕਿਹੜਾ ਲੱਭੂ, ਐ ਕਿ ਨਾ ਓਏ ਮੇਰੀ ਸਵਾਰੀ। ਐ ਮੈਂ ਡਾਇਲੋਗਸ ਨਹੀਂ ਹੁਣ ਯਾਦ ਇੰਨੇ।
ਵੈਰੀ ਗੁੱਡ, ਬਹੁਤ ਵਧੀਆ, ਬਹੁਤ ਵਧੀਆ। ਮੇਹਰ ਮਿੱਤਰ ਸਾਹਿਬ ਦੀ ਇਹਨਾਂ ਨੇ ਐਕਟਿੰਗ ਕੀਤੀ ਹੈ ਭਾਜੀ ਉਹਨਾਂ ਨੇ, ਔਰ ਗੁਣਾਂ ਦੀ ਖਾਨ ਹੈ ਕਾਕਾ ਭਾਜੀ। ਔਰ ਅਸੀਂ ਲੁਧਿਆਣੇ ਤੋਂ ਸਪੈਸ਼ਲ ਉਹਨਾਂ ਲਈ ਇੰਟਰਵਿਊ ਕਰਨ ਵਾਸਤੇ ਆਏ ਹਾਂ, ਔਰ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ, ਔਰ ਕਾਕੇ ਭਾਜੀ ਨੂੰ ਆਪਾਂ ਸਪੋਰਟ ਕਰਨੀ ਆ। ਕੰਮ ਇਹਨਾਂ ਦਾ ਇਹ ਵੀ ਬਹੁਤ ਵਧੀਆ ਆ, ਨਾਲ ਦੀ ਨਾਲ ਕਿਤੇ ਨਾ ਕਿਤੇ ਫਿਲਮ ਇੰਡਸਟਰੀ ਤੱਕ ਇਹ ਵੀਡੀਓ ਜਾਣੀ ਚਾਹੀਦੀ ਹੈ ਤਾਂ ਕਿ ਭਾਜੀ ਉਹਨਾਂ ਨੂੰ ਹੋਰ ਅੱਗੇ ਕੰਮ ਮਿਲੇ ਔਰ ਆਪਣੀ ਐਕਟਿੰਗ ਦੇ ਨਾਲ ਦਰਸ਼ਕਾਂ ਦੇ ਦਿਲਾਂ ਦੇ ਵਿੱਚ ਦੁਬਾਰਾ ਫਿਰ ਤੋਂ ਇੱਕ ਵਾਰੀ ਆਪਣੀ ਜਗ੍ਹਾ ਬਣਾ ਸਕਣ। ਸੋ ਗੱਲਬਾਤ ਕੀਤੀ ਹੈ ਜਿਹੜੇ ਹਸ਼ਰ ਫਿਲਮ ਦੇ ਜਿਨ੍ਹਾਂ ਨੇ ਬੱਬੂ ਮਾਨ ਜੀ ਨਾਲ ਕੰਮ ਕੀਤਾ, ਕਾਕਾ ਭਾਜੀ ਨਾਲ, ਉਹਨਾਂ ਦੇ ਸਿਸਟਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਦੀਦੀ, ਲਾਈਵ ਟੁਡੇ ਲੁਧਿਆਣਾ 'ਚ ਤੁਹਾਡਾ ਸਵਾਗਤ ਕਰਦੇ ਹਾਂ। ਦੀਦੀ, ਸਭ ਤੋਂ ਪਹਿਲਾਂ ਤਾਂ ਚਲੋ ਕੰਮ ਛੋਟਾ ਵੱਡਾ ਨਹੀਂ ਹੁੰਦਾ, ਮੈਂ ਪਹਿਲਾਂ ਵੀ ਕਿਹਾ। ਸੋ ਤੁਹਾਡੇ ਬ੍ਰਦਰ ਉਹਨਾਂ ਨੇ 30 ਪਲੱਸ ਫਿਲਮਾਂ ਦੇ ਵਿੱਚ ਕੰਮ ਕੀਤਾ, ਬੱਬੂ ਮਾਨ ਜੀ ਨਾਲ ਕੰਮ ਕੀਤਾ, ਸੋ ਬੜੇ ਫਖਰ ਦੀ ਗੱਲ ਹੈ, ਇੰਨੇ ਵੱਡੇ ਫਨਕਾਰ ਹੈ ਬੱਬੂ ਮਾਨ ਜੀ। ਸੋ ਅੱਜ ਉਹ ਕਾਰਟ ਲਾ ਰਹੇ ਆ। ਸੋ ਦੀਦੀ, ਫਿਲਮਾਂ ਵਾਲਾ ਕੰਮ ਠੀਕ ਸੀ ਕਿ ਕਾਰਟ ਵਾਲਾ ਕੰਮ ਠੀਕ ਹੈ?
ਦੋਨੋਂ ਆਪਣੀ ਜਗ੍ਹਾ ਵਧੀਆ। ਉਹ ਟਾਈਮ ਮਤਲਬ ਜਦੋਂ ਉਹਨਾਂ ਦੀ ਲਾਈਕ ਲੱਕ 'ਚ ਹੁੰਦਾ ਹੈਗਾ, ਉਦੋਂ ਕਿਸਮਤ 'ਚ ਉਸ ਟਾਈਮ ਵਧੀਆ ਸੀ। ਆਪਾਂ ਇਸ ਟਾਈਮ ਨੂੰ ਵੀ ਇੰਜੋਏ ਕਰ ਰਹੇ ਹਾਂ। ਆਪਾਂ ਨਾ ਵਾਹਿਗੁਰੂ ਜੀ ਨਾਲ ਕੋਈ ਸ਼ਿਕਾਇਤ ਹੈ, ਨਾ ਕੋਈ ਫਿਲਮ ਇੰਡਸਟਰੀ ਨਾਲ, ਕਿਸੇ ਨਾਲ ਕੋਈ ਸ਼ਿਕਾਇਤ ਨਹੀਂ ਹੈ। ਵਾਹਿਗੁਰੂ ਜੀ ਸਾਨੂੰ ਇਸ 'ਚ ਵੀ ਤਰੱਕੀਆਂ ਦੇ ਰਹੇ ਹੈਗੇ ਹੈ। ਜਿਸ ਕੰਮ 'ਚ ਪਹਿਲਾਂ ਬ੍ਰਦਰ ਸੀਗੇ, ਉਸ 'ਚ ਵੀ ਤਰੱਕੀਆਂ 'ਚ ਹੀ ਸੀਗੇ। ਕੋਈ ਇੱਦਾਂ ਦਾ ਕੋਈ ਸਾਨੂੰ ਕਿਸੇ ਨਾਲ ਗਿਲਾ
ਤੁਸੀਂ ਸਾਰੇ ਤੁਸੀਂ ਸਾਰੀ ਫੈਮਿਲੀ ਤੁਸੀਂ ਇੰਨੀ ਮਿਹਨਤ ਕਰ ਰਹੇ ਹੋ। ਸੋ ਪਹਿਲਾਂ ਕਾਕਾ ਭਾਜੀ ਇਕੱਲੇ ਫਿਲਮ ਇੰਡਸਟਰੀ 'ਚ ਕੰਮ ਕਰਦੇ ਸੀਗੇ, ਹੁਣ ਸਾਰੇ ਤੁਸੀਂ ਕੰਮ ਕਰਦੇ ਹੋ ਇੱਥੇ ਨੌ ਫੇਸ ਮੋਹਾਲੀ ਦੇ ਵਿੱਚ ਤੁਸੀਂ ਕਾਰਟ ਲਾਈ ਹੋਈ ਹੈ। ਸੋ ਕਿੱਦਾਂ ਦਾ ਲੱਗਦਾ ਜੀ?
ਵਧੀਆ ਲੱਗਦਾ ਸਰ। ਕਸਟਮਰ ਜਿਹੜੇ ਮਤਲਬ ਆਉਂਦੇ ਹੈਗੇ ਆ, ਆਪਣੇ ਬ੍ਰਦਰ ਸਿਸਟਰ ਜਿੰਨੇ ਵੀ, ਆਂਟੀ ਅੰਕਲ ਜੋ ਵੀ ਆਉਂਦੇ, ਬੜਾ ਐਪਰੀਸ਼ੀਏਟ ਕਰਦੇ ਆ। ਸਾਨੂੰ ਦੇਖ ਕੇ ਕਈ ਮਤਲਬ ਜਿਹੜੇ ਨਿਊ ਜਨਰੇਸ਼ਨਸ ਹੈ, ਉਹ ਵੀ ਪ੍ਰਭਾਵਿਤ ਹੁੰਦੇ ਕਿ ਅਸੀਂ ਬਹੁਤ ਵਧੀਆ ਮਤਲਬ ਮਿਹਨਤ ਕਰ ਰਹੇ ਹਾਂ, ਵਿਦੇਸ਼ਾਂ ਵੱਲ ਨਹੀਂ ਭੱਜ ਰਹੇ ਜਾਂ ਕੋਈ ਗਲਤ ਸਟੈਪ ਨਹੀਂ ਚੱਕ ਰਹੇ ਕੁਛ, ਅਸੀਂ ਮਿਹਨਤ ਕਰ ਰਹੇ ਹਾਂ ਔਰ ਟੇਸਟ ਦੇ ਰਹੇ ਹਾਂ ਜੋ ਸਾਡੇ ਕਸਟਮਰ ਹੈ ਜੋ ਲਾਈਕ ਵੀ।
ਤੁਹਾਡਾ ਕੀ ਨਾਮ?
ਮੇਰਾ ਪ੍ਰਭਜੋਤ ਹੈ।
ਪ੍ਰਭਜੋਤ ਹੈ।
ਹਾਂਜੀ।
ਸੋ ਦੀਦੀ, ਜਦੋਂ ਹੁਣ ਜਿੱਦਾਂ ਲੁਧਿਆਣੇ ਤੋਂ ਮਾਤਾ ਜੀ ਆਏ ਸੀਗੇ, ਹੋਰ ਵੀ ਆਉਂਦੇ ਹੋਣੇ ਆ, ਜਿੱਦਾਂ ਭਾਜੀ ਕਹਿੰਦੇ ਮੈਂ ਕਿਸੇ ਨੂੰ ਆਪਣਾ ਫੈਨ, ਮੈਂ ਆਪਣੇ ਆਪ ਨੂੰ ਫੈਨਸ ਤਾਂ ਕਿਸੇ ਦਾ ਮੰਨਦਾ ਹੀ ਨਹੀਂ।
ਹਾਂਜੀ ਸਰ, ਬਿਲਕੁਲ ਸਰ, ਹਾਂਜੀ, ਬਹੁਤ ਆਸ਼ੀਰਵਾਦ ਦੇ ਕੇ ਜਾਂਦੇ ਆ। ਬਿਲਕੁਲ ਬਿਲਕੁਲ, ਸਾਡੇ ਭੈਣ ਭਰਾ ਸਾਰੇ।
ਸੋ ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਬਹੁਤ ਬਹੁਤ ਜ਼ਿਆਦਾ, ਬਹੁਤ ਬਹੁਤ ਵਧੀਆ ਲੱਗਦਾ ਹੈਗਾ, ਸਾਡੇ ਸਿਰ ਤੇ ਹੱਥ ਫੇਰ ਕੇ ਜਾਂਦੇ ਆ।
ਵਧੀਆ ਲੱਗਦਾ ਜੀ? ਹੁਣ ਤੁਹਾਡੇ ਵੀਰੇ ਦੀ ਫਿਲਮ ਆ ਰਹੀ ਹੈ ਇੱਕ ਹੋਰ ਕਹਿੰਦੇ, ਠੀਕ ਹੈ ਜੀ, ਆ ਰਹੀ ਹੈ।
ਹਾਂਜੀ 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 ਸਰ, ਆ ਰਹੀ ਹੈ ਮੂਵੀ। ਹਾਂਜੀ ਹਾਂਜੀ।
ਸੋ ਮੈਂ ਕੋਸ਼ਿਸ਼ ਇਹ ਨਹੀਂ ਕਰਦਾ, ਮੈਂ ਇਹ ਵਿਸ਼ਵਾਸ ਕਰਦਾ ਪਰਮਾਤਮਾ ਦੇ ਉੱਤੇ, ਔਰ ਮੈਂ ਪੂਰਾ ਵਿਸ਼ਵਾਸ ਹੈ ਕਿ ਜਿਹੜੀ ਫਿਲਮ ਦੇ ਭਾਜੀ ਉਹਨੇ ਹੁਣ ਰੋਲ ਕਰ ਰਹੇ ਆ, ਫਿਲਮ ਆ ਰਹੀ ਪੰਜਾਬੀ, ਨਾਮ ਨਹੀਂ ਉਹ ਦੱਸਣਾ ਚਾਹੁੰਦੇ, ਲੇਕਿਨ ਮੈਨੂੰ ਇੰਨਾ ਕੁ ਵਿਸ਼ਵਾਸ ਆ ਕਿ ਰਜਮਾ ਪਿਆਰ ਜਿੱਦਾਂ ਸਰੋਤਿਆਂ ਨੇ ਹਸ਼ਰ ਫਿਲਮ ਦੇ ਦਿੱਤਾ ਵਾ, ਇਸ ਫਿਲਮ ਨੂੰ ਵੀ ਰਜਮਾ ਪਿਆਰ ਦਓਗੇ। ਤੁਸੀਂ ਦੇਖ ਰਹੇ ਹੋ ਲਾਈਵ ਟੁਡੇ ਲੁਧਿਆਣਾ, ਮੈਂ Rajesh Khana.